ਕੀ ਗੱਲ ਹੋਈ ਸਾਡੇ ਬੈਕਸਾਈਡ ਤੇ ਅੱਗ ਲੱਗ ਗਈ ਇਹਨਾਂ ਦਾ ਕੋਈ ਲੜਾਈ ਝਗੜਾਈ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕਾਂ ਜਿਹੜੀ ਸਾਜੀ ਤੋਂ ਸਾਜੀ ਕਾਂ ਤੋਂ ਦੁਕਾਨ ਵਾਲੀ ਕਰਨਾ ਸਾਰੀਆਂ ਫਟ ਗਈਆਂ ਨੇ ਵੀ ਇੱਧਰ 10 ਮਿੰਟ ਵਾਰ ਵੀ ਕੱਢਣਾ ਹੁੰਦੀ ਤੇ ਇੱਧਰ ਵੀ ਅੱਗ ਲੱਗ ਗਈ ਸਾਰੇ ਬੱਸ ਸਾਡਾ ਬਹੁਤ ਨੁਕਸਾਨ ਹੋਇਆ ਇਹਦਾ ਕੋਈ ਹੱਲ ਨਹੀਂ ਜਾਂ ਕਦੋਂ ਕੋ ਲੱਗੀ ਸੀ ਇਹ ਕੁਛ ਸਾਢੇ 4 ਵਜੇ 4 ਵਜੇ ਫਾਈਬਰ ਰੈਟ ਕਿੰਨੇ ਕਹੋ ਜਾਈ ਫਾਈਬਰ ਰੈਟ ਤੇ ਆਈਏ ਕੋਈ ਸਾਢੇ 5 ਵਜੇ ਮੇਰਾ ਨਾਮ ਗੁਰਚਰਨ ਸਿੰਘ ਹੈ ਕੀ ਗੱਲ ਹੋਈ ਅੱਜ ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਜੀ ਰਜਨੀ ਪਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਉਹਦੇ ਜੀਜਿਆਂ ਵੱਲੋਂ ਉਹਦੀ ਮਾਂ ਨੇ ਉਹਦੀ ਭੈਣ ਨੇ ਸਾਰੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਜਿਸ ਵੇਰੇ 5 ਵਜੇ ਉਹ ਰਜਨੀ ਕੌਣ ਹੈ ਰਜਨੀ ਮੇਰੀ ਘਰ ਦੀ ਉਹਨਾ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ ਤੁਹਾਨੂੰ ਕਿਦਾਂ ਪਤਾ ਲੱਗਾ ਸਾਨੂੰ ਸਾਡੇ ਗਵੰਢੀ ਨੇ ਦੱਸਿਆ ਜੀ ਮੈਨੂੰ ਫੋਨ ਆਇਆ ਕੱਲ ਰਾਤ ਸਾਰਾ ਟੱਪਰ ਮੈਨੂੰ ਫੋਨ ਕਰਦਾ ਪਿਆ ਮੈਂ ਫੋਨ ਚੱਕਿਆ ਨਹੀਂ ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਨੇ 11:30 ਵਜੇ ਤੱਕ ਕਹਿੰਦੇ ਜਿੰਨੀ ਬਾਲਾ ਉਹਦਾ ਭਰਾ ਉਹਦੀ ਭੈਣ ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ ਮੈਂ ਫੋਨ ਚੱਕਿਆ ਨਹੀਂ ਮੈਨੂੰ ਜਾਨ ਜਾਨੋ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ਰੀਰ ਅੰਤਰ ਰਜੇ ਸੀ ਤੇ ਮੈਂ ਘਰ ਨਹੀਂ ਉਹਨਾਂ ਦੇ ਖਿਆਲ ਖਰੇ ਘਰ ਹੋਊਗਾ ਨਾ ਅੱਗ ਲਾ ਕੇ ਚਲ ਗਏ ਲੇਕਿਨ ਲੋਗ ਲੱਗੇ ਸੀ ਘਰ ਘਰ ਨੂੰ ਮੇਰੇ ਨੂੰ ਕਿੰਨਾ ਕ ਨੁਕਸਾਨ ਹੋ ਗਿਆ ਨਾ ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ 121 ਕਿੱ